PVAHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਕ੍ਰਿਸਚੀਅਨ ਨੈਸ਼ਨਲ ਫਰੰਟ ਪੰਜਾਬ ਪ੍ਰਧਾਨ ਬੱਬਾ ਗਿੱਲ ਦੀ ਅਗਵਾਈ 'ਚ ਕ੍ਰਿਸਚੀਅਨ ਭਾਈਚਾਰੇ ਵੱਲੋਂ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨਾਲ ਉਹਨਾਂ ਦੇ ਦਫ਼ਤਰ ਵਿਖੇ ਅਹਿਮ ਮੀਟਿੰਗ ਕੀਤੀ ਗਈ, ਜਿਸ ਦੌਰਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪੰਜਾਬ ਪ੍ਰਧਾਨ ਬੱਬਾ ਗਿੱਲ, ਵਾਲਮੀਕ ਟਾਈਗਰ ਫੋਰਸ ਦੇ ਬਲਾਕ ਪ੍ਰਧਾਨ ਪਵਨ ਵੱਡਾ, ਸਫਾਈ ਸੇਵਕ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਸਿਕੰਦਰ ਸਮੇਤ ਹੋਰ ਕ੍ਰਿਸਚੀਅਨ ਆਗੂਆਂ ਨੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਤੋਂ ਮੰਗ ਕੀਤੀ ਕਿ ਕ੍ਰਿਸਮਸ ਡੇ ਮੌਕੇ ਸ਼ਹਿਰ ਧਾਰੀਵਾਲ ਨੂੰ ਲਾਈਟਾਂ ਲਗਾ ਕੇ ਰੁਸ਼ਨਾਇਆ ਜਾਵੇ ਅਤੇ ਖਾਸ ਕਰਕੇ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਅਤੇ ਹੋਰ ਸ਼ਹਿਰ ਦੇ ਮੁੱਖ ਸਥਾਨਾਂ ਤੇ LED ਸਕਰੀਨਾਂ ਲਗਾਉਣ ਦਾ ਪ੍ਰਬੰਧ ਕੀਤਾ ਜਾਵੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਕ੍ਰਿਸਚੀਅਨ ਭਾਈਚਾਰੇ ਨੂੰ ਭਰੋਸਾ ਦਿੱਤਾ ਕਿ ਉਹ ਇਸ ਨੇਕ ਕੰਮ ਲਈ ਆਪਣੀ ਜੇਬ ਵਿੱਚੋਂ ਖਰਚਾ ਕਰਕੇ ਪ੍ਰਭੂ ਯਿਸੂ ਮਸੀਹ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਦੇਸ਼ ਵਾਸੀਆਂ, ਖਾਸ ਕਰਕੇ ਕ੍ਰਿਸਚੀਅਨ ਭਾਈਚਾਰੇ ਨੂੰ ਕ੍ਰਿਸਮਸ ਡੇ ਅਤੇ ਨਵੇਂ ਸਾਲ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇਸ ਤੋਂ ਇਲਾਵਾ ਹੋਰ ਵੀ ਕੋਈ ਸੇਵਾ ਕਰਨ ਦੀ ਮੰਗ ਕਰਨਗੇ ਤਾਂ ਉਹ ਉਸ ਨੂੰ ਪੂਰਾ ਕੀਤਾ ਜਾਊਗਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਰਮੇਸ਼ ਹਮੇਸ਼ਾ ਨੇ ਦੇਸ਼ ਵਾਸੀਆਂ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀ ਵਧਾਈ ਦਿੱਤੀ, ਜਦ ਕਿ ਕ੍ਰਿਸਚੀਅਨ ਭਾਈਚਾਰੇ ਵੱਲੋਂ ਪ੍ਰਧਾਨ ਅਸ਼ਵਨੀ ਦੁੱਗਲ ਦਾ ਧੰਨਵਾਦ ਕੀਤਾ ਗਿਆ ਅਤੇ ਸਮਾਗਮਾਂ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚਣ ਦਾ ਸੱਦਾ ਪੱਤਰ ਦਿੱਤਾ। ਇਸ ਮੌਕੇ ਤੇ ਹਨੀ ਵਿਨੋਦ ਸ਼ਰਮਾ, ਜਗੀਰਾ ਖੁੰਡੀ, ਸੰਦੀਪ ਦੀਪੂ, ਹੈਰੀ ਸੰਧੂ, ਮੋਹਨ ਚੀਦਾ, ਗਗਨ ਸੁਜਾਨਪੁਰ, ਜੱਗਾ ਗਿੱਲ, ਪਿੰਕਾ, ਸਤਨਾਮ ਸਿੰਘ ਖੁੰਡੀ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਰਨ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਬੱਬਾ ਗਿੱਲ ਧਾਰੀਵਾਲ ਤੋਂ ਯੂਥ ਪ੍ਰੈਜ਼ੀਡੈਂਟ CNF Punjab ਔਰ ਬਤੌਰ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਮੈਂ ਪ੍ਰਧਾਨ ਆ ਔਰ ਅਸੀਂ ਅੱਜ ਨਗਰ ਕੌਂਸਲ ਧਾਰੀਵਾਲ ਪ੍ਰਧਾਨ ਜੀ ਅਸ਼ਵਨੀ ਦੁੱਗਲ ਦੇ ਨਾਲ ਵਿਸ਼ੇਸ਼ ਤੌਰ ਤੇ ਮੁਲਾਕਾਤ ਕਰਨ ਆਏ ਆ। ਨਾਲ ਉਹਨਾਂ ਦੇ ਰਮੇਸ਼ ਕੁਮਾਰ ਜੀ ਹਮੇਸ਼ਾ ਜੀ ਆਮ ਆਦਮੀ ਪਾਰਟੀ ਦੇ ਔਰ ਸਿਟੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਔਰ ਸਾਡੇ ਨਾਲ ਵਾਲਮੀਕ ਟਾਈਗਰ ਫੋਰਸ ਦੇ ਪ੍ਰਧਾਨ ਪਵਨ ਕੁਮਾਰ ਵੱਡਾ ਜੀ, ਸਿਕੰਦਰ ਕਲਿਆਣ ਜੀ, ਸਫਾਈ ਸੇਵਕ ਦੇ ਪ੍ਰਧਾਨ ਨੇ ਔਰ ਹੋਰ ਵੀ ਸਾਥੀ ਸਾਡੇ ਨਾਲ ਮੌਜੂਦ ਨੇ। ਅਸੀਂ ਪ੍ਰਧਾਨ ਜੀ ਨੂੰ ਇੱਕ ਰਿਕੁਐਸਟ ਕਰਨ ਆਏ ਆ ਕਿ ਜਿਵੇਂ ਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਪ੍ਰੋਗਰਾਮ ਹੁੰਦਾ ਆ, ਕੋਈ ਦਿਨ ਤਿਉਹਾਰ ਹੁੰਦਾ ਆ, ਸਾਡਾ ਇੱਥੇ ਬੱਸ ਸਟੈਂਡ ਦੇ ਵਿੱਚ ਇੱਕ ਚੌਂਕ ਆ, ਉਹ ਸਜਾਇਆ ਜਾਂਦਾ ਆ, ਉਹ LCD ਲੱਗਦੀ ਆ। ਇਸ ਕਰਕੇ ਅਸੀਂ ਵੀ ਪ੍ਰਧਾਨ ਜੀ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੇ ਕ੍ਰਿਸਮਸ ਦੇ ਤਿਉਹਾਰ ਦੇ ਉੱਤੇ ਵੀ ਚੌਂਕ ਸਜਾਇਆ ਜਾਏ ਔਰ ਸ਼ਹਿਰ ਲਾਈਟਾਂ ਨਾਲ ਸਜਾਇਆ ਜਾਏ।
ਸੋ ਜਿਵੇਂ ਕਿ ਕੱਲ੍ਹ ਤੁਸੀਂ ਦੇਖਿਆ ਕਿ ਪੂਰੀਆਂ ਸਾਡੀਆਂ ਮਿਸ਼ਨਾਂ ਨੇ ਰਲ ਕੇ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ। ਉਸੇ ਤਰੀਕੇ ਨਾਲ ਅਸੀਂ ਜਿਹੜਾ ਕ੍ਰਿਸਮਸ ਦਾ ਇੱਕ ਸਾਡਾ ਵਰਲਡ ਲੈਵਲ ਤੇ ਮਨਾਇਆ ਜਾਣ ਵਾਲਾ ਇਹ ਤਿਉਹਾਰ ਆ, ਅਸੀਂ ਇਹਨੂੰ ਬੜੇ ਹੀ ਉਤਸ਼ਾਹ ਨਾਲ ਮਨਾਉਂਦੇ ਆ। ਔਰ ਅੱਜ ਅਸੀਂ ਇਸ ਮੁੱਦੇ ਤੇ ਮਤਲਬ ਇਕੱਠੇ ਹੋਏ ਆ ਕਿ ਜਿਵੇਂ ਸ਼ਹਿਰ ਹਰ ਵਾਰੀ ਸਜਾਇਆ ਜਾਂਦਾ ਹੈ ਔਰ ਅਸੀਂ ਇੱਕ ਛੋਟੀ ਜਿਹੀ ਡਿਮਾਂਡ ਸਾਡੇ ਪ੍ਰਧਾਨ ਜੀ ਕੋਲ ਲੈ ਕੇ ਆਏ, ਜਿਨ੍ਹਾਂ ਨੇ ਸਵੀਕਾਰ ਵੀ ਕੀਤੀ, ਆਪਣੀ ਨੇਕ ਕਮਾਈ ਚੋਂ ਇਹ ਸ਼ਹਿਰ ਨੂੰ ਸਜਾ ਵੀ ਰਹੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇਹਨਾਂ ਨੂੰ ਖਾਸ ਤੌਰ ਤੇ ਅਸੀਂ ਆਪਣੇ ਪ੍ਰੋਗਰਾਮ 'ਚ ਇੱਕ ਇਨਵਾਈਟ ਵੀ ਕਰਦੇ ਆ ਐਜ਼ ਇੱਕ ਗੈਸਟ ਤੌਰ ਤੇ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਵੇਂ ਸਾਨੂੰ ਪ੍ਰਭੂ ਜੀ ਨੇ ਸਾਡੇ ਵਚਨਾਂ ਦੇ ਦੁਆਰਾ ਸਾਨੂੰ ਸਮਝਾਇਆ, ਸਾਨੂੰ ਉਸੇ ਤਰੀਕੇ ਨਾਲ ਚੱਲਣਾ ਚਾਹੀਦਾ ਵਾ ਔਰ ਰਲ ਮਿਲ ਕੇ ਸਾਨੂੰ ਇਹ ਜਿਹੜਾ ਕਿ ਇੱਕ ਤਿਉਹਾਰ ਮਨਾਉਣਾ ਚਾਹੀਦਾ ਵਾ। ਧੰਨਵਾਦ ਜੀ।
ਮੈਂ ਰਮੇਸ਼ ਚੰਦ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ। ਇਹ ਸਾਰਾ ਜਿਹੜਾ ਇਹ ਆਪਣੇ ਬੱਬਾ ਗਿੱਲ ਹੋਣੀ ਤੇ ਨਾਲ ਉਹਨਾਂ ਦੇ ਸਾਥੀ ਸਾਰੇ ਰਲ ਮਿਲ ਕੇ ਇੱਥੇ ਆਣ ਕੇ ਇਹਨਾਂ ਨੇ ਪ੍ਰਧਾਨ ਸ੍ਰੀ ਅਸ਼ਵਨੀ ਦੁੱਗਲ ਹੋਣਾਂ, ਨਗਰ ਕੌਂਸਲ ਦੇ ਪ੍ਰਧਾਨ ਹੋਣਾਂ ਨੂੰ ਆਣ ਕੇ ਬੇਨਤੀ ਕੀਤੀ ਆ ਕਿ ਜਿਸ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਕ੍ਰਿਸਮਸ ਦਾ ਤਿਉਹਾਰ ਮਨਾਉਂਦੇ ਆ ਤੇ ਜਦੋਂ ਵੀ ਕੋਈ ਹੋਰ ਵੀ ਕੋਈ ਤਿਉਹਾਰ ਹੁੰਦਾ ਤੇ ਆਪਾਂ ਸਾਰੇ ਰਲ ਮਿਲ ਕੇ ਮਨਾਉਂਦੇ ਆ ਤੇ ਅਸੀਂ ਜਿਹੜਾ ਉਹ ਸ਼ਹਿਰ ਸਜਾਉਂਦੇ ਆ। ਇਹਨਾਂ ਬੇਨਤੀ ਕੀਤੀ ਹੈ ਕਿ ਜਿਹੜਾ ਆਪਾਂ ਫੇਰ ਰਲ ਮਿਲ ਕੇ ਸ਼ਹਿਰ ਨੂੰ ਉਸੇ ਤਰ੍ਹਾਂ ਸਜਾਈਏ, ਤਾਂ ਜੋ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਜਿਹੜਾ ਖੁਸ਼ੀਆਂ ਭਰੇ ਅਹਿਸਾਸ ਨਾਲ ਮਨਾਈਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਮਸੀਹ ਦੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਸਾਡੇ ਹਰ ਸਾਲ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਅਸੀਂ ਸਾਰੇ ਰਲ ਮਿਲ ਕੇ ਬੜੇ ਭਰਵਾਂ ਉਤਸ਼ਾਹ ਨਾਲ ਮਨਾਉਂਦੇ ਹਾਂ, ਤੇ ਇਸ ਤਰ੍ਹਾਂ ਵੀ ਮੇਰਾ ਵੀ ਸ਼ਹਿਰ ਆ ਤੇ ਮੈਂ ਕਹਾਂਗਾ ਵੀ ਅਸੀਂ ਸਾਰੇ ਰਲ ਕੇ ਫਿਰ ਧਾਰੀਵਾਲ ਨੂੰ ਇੰਨਾ ਸੋਹਣਾ ਸਜਾਈਏ, ਬੜੇ ਰਲ ਮਿਲ ਕੇ ਉਹਨਾਂ ਦਾ ਜਨਮ ਦਿਨ ਮਨਾਈਏ। ਤੁਸੀਂ ਦੇਖਿਆ ਸ਼ੋਭਾ ਯਾਤਰਾ ਨਿਕਲੀ, ਉਹਦੇ 'ਚ ਵੀ ਬੜੀ ਖੁਸ਼ੀ ਹੋਈ, ਸਾਰੇ ਇਕੱਠੇ ਹੋ ਕੇ ਬੜੀ ਅੱਛੀ ਸ਼ੋਭਾ ਯਾਤਰਾ ਨਿਕਲੀ, ਠੀਕ ਹੈ ਨਾ। ਤੇ ਮੈਂ ਆਪਣੇ ਸਾਰੇ ਮਸੀਹ ਭਾਈਚਾਰਾ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਲਾਇਕ ਮੈਂ ਆਪਣੀ ਨੇਕ ਕਮਾਈ ਦੇ ਵਿੱਚੋਂ ਧਾਰੀਵਾਲ ਜਿਹੜਾ ਭਗਤ ਸਿੰਘ ਚੌਂਕ ਵਾ, ਇਹਨੂੰ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਸਜਾਵਾਂਗਾ। ਤੇ ਹੋਰ ਵੀ ਕੋਈ ਸਹਿਯੋਗ ਹੈ ਤੇ ਮੈਨੂੰ ਦੱਸਣ, ਮੈਂ ਇਹਦਾ ਸਹਿਯੋਗ ਦੇਣ ਨੂੰ ਤਿਆਰ ਹਾਂ। ਮੈਨੂੰ ਬੜੀ ਖੁਸ਼ੀ ਹੈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੇ ਮੈਨੂੰ ਇਹਨਾਂ ਨੇ ਕੋਈ ਛੋਟੀ ਜਿਹੀ ਡਿਮਾਂਡ ਰੱਖੀ ਤੇ ਮੈਂ ਤੇ ਬਹੁਤ ਹੀ ਖੁਸ਼ ਹਾਂ ਵੀ ਬਹੁਤ ਵਧੀਆ ਬੱਬੇ ਜੀ ਨੇ ਕਿਹਾ ਤੇ ਨਾਲ ਸਾਡੇ ਪਵਨ ਜੀ, ਜਿੰਨੇ ਵੀ ਆਏ ਨੇ ਤੇ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਪੂਰੇ ਮਨ ਦੇ ਨਾਲ ਵਧੀਆ ਤੋਂ ਵਧੀਆ ਉਹਨੂੰ ਸਜਾਵਾਂਗੇ ਤੇ ਪ੍ਰਭੂ ਜੀ ਦੀ ਖੁਸ਼ੀ ਜਨਮ ਦਿਨ ਦੀ ਮਨਾਵਾਂਗੇ। ਤੇ ਸਾਰਿਆਂ ਨੂੰ ਜੈ ਮਸੀਹ, ਫਿਰ ਦੁਬਾਰਾ ਮੈਰੀ ਕ੍ਰਿਸਮਸ ਤੇ ਬਹੁਤ ਬਹੁਤ ਵਧਾਈ ਦਿੰਦਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ। ਜੈ ਮਸੀਹ ਦੀ।